USA ਤੋਂ ਅੱਜ ਇੱਕ ਜਹਾਜ਼ ਡਿਪੋਰਟ ਹੋ ਰਿਹਾ ਹੈਗਾ, ਉਹਦੇ 'ਚ ਪੰਜਾਬੀਆਂ ਨਾਲੋਂ ਵੱਧ ਗਿਣਤੀ ਹਰਿਆਣੇ ਤੇ ਗੁਜਰਾਤੀਆਂ ਦੀ ਹੈ, ਪਰ ਪੰਜਾਬ ਜਹਾਜ਼ ਲੈਂਡ ਕਰਕੇ ਕਿਤੇ ਪੰਜਾਬ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਤਾਂ ਨਹੀਂ ਹੋ ਰਹੀ? ਕਿਉਂਕਿ ਇੱਥੇ ਹੀ ਹੋ ਰਿਹਾ ਹੈਗਾ।
ਇਹ ਤਾਂ ਦੇਖੋ, ਕੇਂਦਰ ਸਰਕਾਰ ਹਰ ਪੱਖੋਂ, ਹਰ ਗੱਲੋਂ ਮਤਰੇਈ ਵਾਲਾ ਸਲੂਕ ਕਰਦੀ ਹੈ। ਹੁਣ ਇਹਦੇ ਵਿੱਚ ਜੋ ਤੁਸੀਂ ਸਪੈਕੂਲੇਟ ਕਰ ਰਹੇ ਹੋ, ਜੋ ਤੁਹਾਡਾ ਅੰਦੇਸ਼ਾ ਹੈ, ਉਹੀ ਅੰਦੇਸ਼ਾ ਮੇਰਾ ਹੈ ਕਿ ਸਾਰੇ ਮੁਲਕ ਦੇ ਉਹਦੇ ਵਿੱਚ ਲੋਕ ਹੋਣ, ਪੰਜਾਬ ਨਾਲੋਂ ਵੀ ਵੱਧ ਦੂਜੀਆਂ ਸਟੇਟਾਂ ਦੇ ਹੋਣ, ਤੇ ਸਿਰਫ ਅੰਮ੍ਰਿਤਸਰ ਦੇ ਵਿੱਚ ਲੈਂਡ ਕਰਾਉਣਾ ਕਰਕੇ, ਚਲੋ ਜੀ ਆਇਆਂ ਨੂੰ, ਜੀ ਸਦਕੇ, ਅੰਮ੍ਰਿਤਸਰ ਦੀ ਪਵਿੱਤਰ ਧਰਤੀ ਹੈ ਜਿਹੜੀ, ਉਹ ਸਾਰੇ ਮੁਲਕ ਦੀ ਹੈ। ਕੋਈ ਆ ਗਏ ਇੱਥੇ ਤਾਂ ਸਾਨੂੰ ਕੋਈ ਦਿੱਕਤ ਜਾਂ ਇਤਰਾਜ਼ ਨਹੀਂ ਹੈ ਉਸ ਤੇ, ਪਰ ਦੇਸ਼ ਦੀ ਰਾਜਧਾਨੀ ਛੱਡ ਕੇ ਅੰਮ੍ਰਿਤਸਰ ਦੇ ਵਿੱਚ ਲੈਂਡ ਕਰਾਉਣਾ, ਇਹ ਡੈਫੀਨਿਟਲੀ ਜੋ ਤੁਸੀਂ ਸਵਾਲ ਕਰ ਰਹੇ ਹੋ, ਉਹਦੇ ਵਿੱਚ ਕੋਈ ਨਾ ਕੋਈ ਤਾਂ ਵਜ਼ਨ ਜਾਂ ਉਹਦੇ ਵਿੱਚ ਕੋਈ ਨਾ ਕੋਈ ਤਾਂ ਸਬਸਟੈਂਸ ਹੈ ਹੀ।
ਪਤਾ ਹੈ ਦਿੱਲੀ ਵੋਟਾਂ ਪਈਆਂ, ਇਹਦੇ ਬਾਰੇ ਕੀ ਕਹਿਣਾ ਜੀ?
ਪੈ ਰਹੀਆਂ ਨੇ ਜੀ, ਵੱਡੇ ਮਾਰਜਨ ਦੇ ਉੱਪਰ ਚੌਥੀ ਵਾਰੀ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਬਣਨ ਜਾ ਰਹੇ ਨੇ। ਚਲੋ।